ਸਤਿ ਸ਼੍ਰੀ ਅਕਾਲ ਜੀ, Reegam Threads ਦੇ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਕੁਝ ਦਿਨ ਪਹਿਲਾਂ ਆਪਾਂ ਨੇ ਇੱਕ ਸਕੀਵੀ ਸੈੱਟ ਦੀ ਵੀਡੀਓ ਪੋਸਟ ਕੀਤੀ ਸੀਗੀ। ਅੱਜ ਆਪਾਂ ਤੁਹਾਨੂੰ ਉਹਦੀ ਬੁਣਤੀ ਦੱਸਦੇ ਹਾਂ ਜੀ। ਇਹ ਵਾਲਾ ਆਪਾਂ ਸੈੱਟ ਕਿਸੇ ਦਾ ਬਣਾ ਕੇ ਭੇਜ ਰਹੇ ਹਾਂਗੇ। ਇਹ ਉਹਦਾ ਬਲਾਊਜ਼ ਰੈਡੀ ਹੋ ਰਿਹਾ ਹੈਗਾ। ਸੇਮ ਕਲਰ ਦੇ ਵਿੱਚ ਹੀ ਆਪਾਂ ਸਕੀਵੀ ਸੈੱਟ ਰੈਡੀ ਕਰ ਰਹੇ ਹਾਂ ਜੀ। ਇਹ ਵਾਲੀ ਬੁਣਤੀ ਬਣਾਈ ਆਪਾਂ ਇਹਦੇ ਵਿੱਚ। ਇਹ ਲੌਂਗ ਜਿਹੜੀ ਕੋਟੀ ਬਣਾ ਰਹੇ ਹਾਂ ਆਪਾਂ, ਇਹ ਉਹਦਾ ਡਿਜ਼ਾਈਨ ਹੈ। ਇਹ ਵਾਲਾ ਜਿਹੜਾ ਉਹਦੇ ਨਾਲ ਆਪਾਂ ਸਵੈਟਰ ਹੈਗਾ, ਇਹ ਉਹਦਾ ਡਿਜ਼ਾਈਨ ਹੈ। ਬਹੁਤ ਹੀ ਸੋਹਣਾ ਇਹ ਵਾਲਾ ਸੈੱਟ ਰੈਡੀ ਹੋ ਰਿਹਾ ਹੈਗਾ। ਜੇਕਰ ਤੁਸੀਂ ਵੀ ਇਸ ਤਰ੍ਹਾਂ ਦਾ ਕੋਈ ਵੀ ਸਾਡੇ ਕੋਲੋਂ ਹੈਂਡਮੇਡ ਸਕੀਵੀ ਸੈੱਟ ਜਾਂ ਕੋਟੀਆਂ ਦਾ ਕੋਈ ਵੀ ਡਿਜ਼ਾਈਨ ਰੈਡੀ ਕਰਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ ਜੀ। ਆਪਾਂ ਬਹੁਤ ਹੀ ਸੋਹਣੀਆਂ ਹੱਥ ਦੀਆਂ ਬਣੀਆਂ ਕੋਟੀਆਂ, ਹੋਰ ਵੀ ਬਹੁਤ ਸਾਰੇ ਡਿਜ਼ਾਈਨ ਪੋਸਟ ਕੀਤੇ ਹੋਏ ਨੇਗੇ। ਜਿਹੜਾ ਵੀ ਡਿਜ਼ਾਈਨ ਤੁਸੀਂ ਰੈਡੀ ਕਰਾਉਣਾ ਚਾਹੁੰਦੇ ਹੋ, ਉਹ ਤੁਸੀਂ ਕਰਵਾ ਸਕਦੇ ਹੋ। ਇਹ ਵਾਲੀ ਜਿਹੜੀ ਇਸ ਕੋਟੀ ਦੇ ਵਿੱਚ ਆਪਾਂ ਬੁਣਤੀ ਪਾਈ ਹੈ ਜੀ, ਇਹਦਾ ਆਪਾਂ ਤੁਹਾਨੂੰ ਡਿਜ਼ਾਈਨ ਸ਼ੇਅਰ ਕਰ ਰਹੇ ਹਾਂਗੇ। ਤੁਸੀਂ ਆਪਣਾ ਘਰੇ ਬੈਠੇ ਵੀ ਇਸ ਬੁਣਤੀ ਨੂੰ ਪਾ ਸਕਦੇ ਹੋ ਆਪਣੇ ਕਿਸੇ ਵੀ ਸਵੈਟਰ 'ਚ। ਜੇ ਤੁਹਾਡੀ ਕੋਈ ਵੀ ਇਨਕੁਆਇਰੀ ਹੈਗੀ ਇਸ ਬੁਣਤੀ ਨਾਲ ਰਿਲੇਟਡ, ਜਾਂ ਤੁਸੀਂ ਸਾਡੇ ਤੋਂ ਕੁਝ ਵੀ ਬਣਵਾਉਣਾ ਚਾਹੁੰਦੇ ਹੋ ਹੈਂਡਮੇਡ ਸਕੀਵੀਆਂ ਦੇ ਵਿੱਚ, ਤਾਂ ਤੁਸੀਂ ਉਹਦੇ ਵਾਸਤੇ ਮੈਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। WhatsApp number screen ਦੇ ਉੱਪਰ ਮੈਂਸ਼ਨ ਹੈ ਜੀ। ਬਹੁਤ ਹੀ ਜੈਨੂਅਨ ਰੇਟ ਦੇ ਵਿੱਚ ਕਿਸੇ ਵੀ ਸਾਈਜ਼ ਦੇ ਵਿੱਚ ਆਪਾਂ ਸਕੀਵੀ ਸੈੱਟ ਰੈਡੀ ਕਰ ਸਕਦੇ ਹਾਂ। ਇਹਨੂੰ ਤੁਸੀਂ ਕਿਸੇ ਕਲਰ ਦੇ ਵਿੱਚ ਵੀ ਰੈਡੀ ਕਰਾ ਸਕਦੇ ਹੋ। ਇਹਦੇ ਉੱਪਰ ਇਹਦੇ ਸਵੈਟਰ ਦੇ ਬਹੁਤ ਸੋਹਣੀ ਬੁਣਤੀ ਬਣਾਈ ਹੈ ਆਪਾਂ ਨੇ। ਇਹਦਾ ਬਾਰਡਰ ਹੈ, ਇਹ ਕੋਟੀ ਦੀ ਬੁਣਤੀ ਹੈਗੀ। ਹੁਣ ਆਪਾਂ ਤੁਹਾਨੂੰ ਇਹਦੀ ਜਿਹੜੀ ਵੀ ਇਹਦੀ ਬੁਣਤੀ ਬਣ ਰਹੀ ਹੈ ਜੀ, ਉਹਦਾ ਸਾਰਾ ਕੁਝ ਐਕਸਪਲੇਨ ਕਰਾਂਗੇ, ਕਿੰਨੇ ਕੁੰਡੇ ਤੁਸੀਂ ਨੇ ਰੱਖਣੇ ਨੇਗੇ। ਇਹ ਡਬਲ ਐਕਸਲ ਸਾਈਜ਼ ਦੇ ਵਿੱਚ ਰੈਡੀ ਹੋ ਰਹੀ ਹੈ ਜੀ।
ਹਾਂਜੀ, ਇਹ ਪਹਿਲਾਂ ਆਪਾਂ ਪੱਟੀ ਦੇ ਬੁਣਨੇ ਨੇ ਅੱਠ ਕੁੰਡੇ। ਇਹ ਆਪਾਂ ਆਹ ਇੱਕ ਕੁੰਡਾ ਪਹਿਲਾਂ ਉਤਾਰ ਲਿਆ, ਆਹ ਇੱਕ ਹੋਰ ਇਹਦੇ ਨਾਲ ਦਾ ਉਤਾਰ ਕੇ ਫਿਰ ਛੇ ਕੁੰਡੇ ਆਪਾਂ ਇਹ ਬੁਣਨੇ ਨੇ ਵੱਟਾਂ ਵਾਲੇ, ਆਪਦੇ ਕਣੀ ਨੂੰ ਧਾਗਾ ਰੱਖ ਕੇ। ਇੱਕ ਕੁੰਡਾ ਆਪਾਂ ਇਹ ਸਿੱਧਾ ਬੁਣ ਲੈਣਾ। ਹੁਣ ਤਾਂ ਆਪਣੀ ਇਹ ਕਾਟ ਪੈਂਦੀ ਹੈਗੀ ਗਲੇ ਦੀ, ਇਹਦੇ ਨਾਲ ਆਪਾਂ ਇੱਕ ਕੁੰਡਾ ਘਟਾ ਦੇਣਾ। ਅੱਗੇ ਆ ਗਏ ਆਪਣੇ ਬੁਣਤੀ ਦੇ। ਪਹਿਲਾਂ ਆਪਾਂ ਇਹ ਦੋ ਦਾ ਇੱਕ ਬਣਾ ਦੇਣਾ, ਫਿਰ ਆਪਦੇ ਕਣੀ ਨੂੰ ਧਾਗਾ ਕਰਕੇ ਬੁਣ ਦੇਣਾ, ਜਾਲੀ ਬਣ ਗਈ ਜੀ। ਫਿਰ ਫੇਰ ਆਪਦੇ ਕਣੀ ਨੂੰ ਧਾਗਾ ਕਰਕੇ ਨਾਲੇ ਦੋ ਦਾ ਇੱਕ ਬਣਾ ਦਾਂਗੇ।
ਨਾਲੇ ਜਾਲੀ ਪੈ ਗਈ। ਇਹ ਦੋ, ਇੱਕ ਇੱਧਰਲੀ ਸਾਈਡ ਪੈ ਗਈ, ਇੱਕ ਇੱਧਰਲੀ ਸਾਈਡ ਪੈ ਗਈ, ਇੱਕ ਇੱਥੇ ਦੋ ਦਾ ਇੱਕ ਬਣ ਗਿਆ, ਇੱਕ ਇੱਥੇ। ਜਿਹੜੇ ਦੋ ਆਪਾਂ ਵਧਾਏ ਉਹ ਨਾਲ ਦੀ ਨਾਲ ਹੀ ਦੋ ਘੱਟ ਗਏ। ਫਿਰ ਆਪਣੇ ਕਣੀ ਨੂੰ ਧਾਗਾ ਕਰਕੇ ਦੋ ਕੁੰਡੇ ਬੁਣ ਲੈਣੇ ਨੇ ਜੀ। ਫਿਰ ਇੱਕ ਪਰਲੀ ਸਾਈਡ ਕਰਕੇ ਬੁਣ ਲੈਣਾ, ਦੋ ਕੁੰਡੇ ਫੇਰ ਆਪਣੇ ਕਣੀ ਨੂੰ ਧਾਗਾ ਕਰਕੇ ਬਣਾਉਣੇ ਨੇ। ਫੇਰ ਫੇਰ ਆਪਾਂ ਦੋ ਦਾ ਇੱਕ ਬਣਾ ਦੇਵਾਂਗੇ। ਇੱਧਰਲੀ ਸਾਈਡ ਤੋਂ ਦੋ ਦਾ ਇੱਕ ਆਪਾਂ ਇੱਧਰੋਂ ਸਿਲਾਈ ਪਾ ਕੇ ਬਣਾ ਦੇਣਾ। ਫਿਰ ਆਪਣੇ ਕਣੀ ਨੂੰ ਧਾਗਾ ਲੈ ਕੇ ਬਣਾ ਦੇਣਾ। ਫਿਰ ਨਾਲੇ ਜਾਲੀ ਬਣ ਗਈ, ਨਾਲੇ ਦੋ ਦਾ ਇੱਕ ਬਣਾ ਤਾ। ਕਣੀ ਨੂੰ ਧਾਗਾ ਕਰਕੇ ਫਿਰ ਉਧਰ ਨੂੰ ਧਾਗਾ ਕਰਕੇ ਆਪਾਂ ਦੋ ਦਾ ਇੱਕ ਬਣਾ ਦੇਣਾ। ਫਿਰ ਜਾਲੀ ਬਣ ਜਾਣੀ ਹੈ। ਹੁਣ ਨਾਲੇ ਜਾਲੀ ਬਣ ਜਾਣੀ ਹੈ, ਨਾਲੇ ਦੋ ਦਾ ਇੱਕ ਬਣਾ ਦੇਣਾ। ਪੰਜ ਪੰਜ ਕੁੰਡਿਆਂ 'ਤੇ ਬੁਣਤੀ ਹੈ ਜੀ। ਹੁਣ ਫੇਰ ਦੋ ਉਲਟੇ, ਇੱਕ ਫਿਰ ਪਰਲੀ ਸਾਈਡ ਬੁਣੇ ਜਾਣਾ, ਦੋ ਉਲਟੇ। ਹੁਣ ਦੋ ਦਾ ਇੱਕ ਬਣਾ ਦੇਣਾ। ਜਿਹੜਾ ਦੋ ਦਾ ਇੱਕ ਬਣਾਉਣਾ, ਇਹ ਇੱਧਰੋਂ ਸਿਲਾਈ ਪਾ ਕੇ ਬਣਾਉਣਾ। ਫਿਰ ਇੱਥੇ ਜਾਲੀ ਬਣ ਜਾਣੀ ਹੈ, ਇੱਕ ਕੁੰਡਾ ਬੁਣਿਆ ਜਾਣਾ। ਜਿਹੜਾ ਫੇਰ ਇੱਧਰੋਂ ਆਪਾਂ ਦੋ ਦਾ ਇੱਕ ਬਣਾਉਣਾ, ਨਾਲੇ ਜਾਲੀ, ਇਹਨੂੰ ਕੁੰਡੇ ਨੂੰ ਐ ਸਿੱਧਾ ਕਰ ਲੈਣਾ ਪਹਿਲਾਂ, ਇੱਧਰ ਨੂੰ ਐ ਬਣ ਜਾਣਾ। ਫਿਰ ਸੋਹਣੀ ਸੋਹਣੀ ਬੁਣਤੀ ਤਿਆਰ ਹੋਣੀ ਹੈ ਤੁਹਾਡੀ, ਬਹੁਤ ਸੋਹਣੀ ਕੋਟੀ ਬਣਨੀ ਹੈ। ਬਹੁਤ ਸੌਖਾ ਜਿਹਾ ਡਿਜ਼ਾਈਨ ਹੈ ਜੀ। ਕੋਈ ਵੀ ਭੈਣ ਜਿਹਨੂੰ ਸਿਲਾਈਆਂ ਬੁਣਨੀਆਂ ਆਉਂਦੀਆਂ ਨੇ, ਬਣਾ ਸਕਦੀ ਹੈ।
ਹਾਂਜੀ, ਵੀਡੀਓ ਨੂੰ ਇੱਥੇ ਤੱਕ ਦੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਤੁਸੀਂ ਵੀ ਇਸ ਤਰ੍ਹਾਂ ਦਾ ਕੋਈ ਵੀ ਡਿਜ਼ਾਈਨ ਸਾਡੇ ਤੋਂ ਰੈਡੀ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਆਪਣੀ ਬੁਣਤੀ ਬਣਾ ਕੇ ਵੀ ਤੁਸੀਂ ਆਪਣਾ ਸਵੈਟਰ ਬਣਾ ਸਕਦੇ ਹੋ। ਇਹਦੇ ਆਪਾਂ ਨੇ ਪੰਜਾਹ ਜੋਟੇ ਰੱਖੇ ਸੀ ਜੀ, ਉੱਪਰੋਂ ਜਾ ਕੇ ਸਤਵੰਜਾ ਹੋ ਗਏ। ਇਹਦੇ ਫਰੰਟ ਪੀਸ ਦੇ ਆਪਾਂ ਨੇ ਪੈਂਤੀ ਪੈਂਤੀ ਜੋਟੇ ਰੱਖੇ ਨੇ ਜੀ। ਇੱਦਾਂ ਬਾਰਡਰ ਬਣਾਇਆ ਹੈਗਾ ਸਾਈਡ ਤੇ, ਤੇ ਪੱਟੀ ਬਣਾਈ ਹੈ ਬਟਨਾਂ ਵਾਲੀ। ਬੈਕ ਸਾਈਡ ਦੇ ਇਹਦੇ ਆਪਾਂ ਨੇ ਸੱਠ ਜੋਟੇ ਰੱਖੇ ਨੇ ਜੀ। ਪੱਚੀ ਜੋਟਿਆਂ ਤੋਂ ਆਪਾਂ ਬਾਂਹ ਸ਼ੁਰੂ ਕੀਤੀ ਹੈਗੀ ਤੇ ਉੱਪਰ ਜਾ ਕੇ ਚਾਰ ਜੋਟੇ ਵੱਧ ਗਏ ਬਾਂਹ ਦੇ ਤੇ ਫਿਰ ਉੱਪਰੋਂ ਮੋਢਾ ਨਿਕਲੂਗਾ ਜੀ।
ਇੱਥੋਂ ਚਾਰ ਜੋਟੇ ਵੱਧ ਗਏ ਬਾਂਹ ਦੇ ਜੀ। ਫਿਰ ਇੰਨਾ ਬੁਣ ਕੇ ਆਪਾਂ ਨੇ ਉਦੋਂ ਅੱਗੇ ਫਿਰ ਚੌਥੀ ਸਿਲਾਈ 'ਚ ਵਧਾਉਂਦੇ ਜਾਣਾ, ਫਿਰ ਉੱਪਰ ਤੱਕ ਪਚਵੰਜਾ ਜੋਟੇ ਹੋ ਜਾਣੇ ਨੇ ਜੀ ਆਪਣੇ, ਪੂਰੀ ਬਾਂਹ ਦੇ ਪਚਵੰਜਾ ਜੋਟੇ।
ਇਸ ਤਰ੍ਹਾਂ ਕਰਕੇ ਤੁਸੀਂ ਵੀ ਆਪਣਾ ਸਵੈਟਰ, ਕੋਟੀ, ਜੋ ਵੀ ਸਵੈਟਰ ਬਣਾਉਣਾ ਹੈ, ਕੋਟੀ ਬਣਾਉਣੀ ਹੈ, ਡਿਜ਼ਾਈਨ ਕਰ ਸਕਦੇ ਹੋ ਜੀ। ਹੋਰ ਤੁਸੀਂ ਸਾਡੇ ਤੋਂ ਕਿਹੜੀ ਬੁਣਤੀ ਸਿੱਖਣਾ ਚਾਹੁੰਦੇ ਹੋ, ਉਹਦੀ ਤੁਸੀਂ ਸਾਨੂੰ ਜ਼ਰੂਰ ਮੈਸੇਜ ਕਰਿਓ ਜੀ ਵੀਡੀਓ ਦੇ ਉੱਤੇ, ਆਪਾਂ ਉਹੀ ਬੁਣਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ। ਵੀਡੀਓ ਨੂੰ ਇੱਥੇ ਤੱਕ ਦੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਇਸੇ ਤਰ੍ਹਾਂ ਲਾਈਕ ਸ਼ੇਅਰ ਕਰਦੇ ਰਹੋ। Thank you ਜੀ।